ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਨੌਜਵਾਨ ਪੈਸੇ ਕਢਵਾਉਣ ਲਈ ਆਇਆ ਹੋਇਆ ਹੈ, ਪਰ ਇਹ ਨੌਜਵਾਨ ਵੱਲੋਂ ਉਸ ਵਿਅਕਤੀ ਦੇ ਨਾਲ ਜੋ ਕਿ ਅੰਦਰ ਆਪਣੇ ਪੈਸੇ ਕਢਵਾਉਣ ਲਈ ਆਇਆ ਹੈ, ਕਿਵੇਂ ਧੋਖਾ ਕੀਤਾ ਜਾਂਦਾ ਹੈ, ਕਿਵੇਂ ਉਸ ਦਾ ਏਟੀਐਮ ਬਦਲ ਲਿਆ ਜਾਂਦਾ ਹੈ, ਇਹ ਤੁਸੀਂ ਸਾਫ਼ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਇਹ ਵਿਅਕਤੀ ਆਪਣੇ ਪੈਸੇ ਕਢਵਾਉਣ ਲਈ ਏਟੀਐਮ ਵਿੱਚ ਆਇਆ ਹੋਇਆ ਹੈ, ਪਰ ਉੱਥੇ ਪਹਿਲਾਂ ਹੀ ਦੋ ਵਿਅਕਤੀ, ਦੋ ਨੌਜਵਾਨ ਜੋ ਕਿ ਪਹਿਲੇ ਹੀ ਉੱਥੇ ਮੌਜੂਦ ਹੁੰਦੇ ਹਨ, ਉਹਨਾਂ ਵੱਲੋਂ ਕਿਵੇਂ ਇਸ ਵਿਅਕਤੀ ਦੇ ਨਾਲ ਧੋਖੇ ਦੇ ਨਾਲ ਏਟੀਐਮ ਬਦਲ ਲਿਆ ਜਾਂਦਾ ਹੈ, ਇਹ ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ। ਹੁਣ ਇਹ ਨੌਜਵਾਨ ਉਸ ਵਿਅਕਤੀ ਦੇ ਮਗਰ ਖੜਾ ਹੋ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਏਟੀਐਮ ਦੇ ਨਾਲ ਕੁਝ ਕਰ ਰਿਹਾ ਹੈ, ਕੋਈ ਨੰਬਰ ਵਗੈਰਾ ਦੇਖ ਰਿਹਾ, ਪਰ ਉੱਥੇ ਹੀ ਇੱਕ ਨੌਜਵਾਨ ਇਹਦੇ ਨਾਲ ਵੀ ਖੜਾ ਹੁੰਦਾ, ਦੋ ਨੌਜਵਾਨ ਖੜੇ ਹੁੰਦੇ ਹਨ। ਤੁਸੀਂ ਦੇਖ ਸਕਦੇ ਹੋ ਕਿਵੇਂ ਉਸ ਵੱਲੋਂ ਇੱਕ ਏਟੀਐਮ ਫੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਏਟੀਐਮ ਉਸ ਵਿਅਕਤੀ ਤੋਂ ਫੜ ਲਿਆ ਜਾਂਦਾ ਹੈ, ਉਸ ਨੌਜਵਾਨ ਤੋਂ ਫੜ ਲਿਆ ਜਾਂਦਾ ਹੈ ਤੇ ਕਿਵੇਂ ਉਸ ਵਿਅਕਤੀ ਦਾ ਏਟੀਐਮ ਧੋਖੇ ਦੇ ਨਾਲ ਬਦਲ ਲਿਆ ਜਾਂਦਾ ਹੈ, ਇਹ ਤੁਸੀਂ ਸਾਫ਼ ਇਸ ਤਸਵੀਰਾਂ ਵਿੱਚ ਦੇਖ ਸਕਦੇ ਹੋ। ਅਸੀਂ ਵੀ ਅਪੀਲ ਕਰਦੇ ਹਾਂ ਕਿ ਅਗਰ ਜੇਕਰ ਤੁਸੀਂ ਪੈਸੇ ਕਢਵਾਉਣ ਲਈ ਜਾ ਰਹੇ ਹੋ ਤਾਂ ਬੜੇ ਸੇਫ ਸਾਵਧਾਨੀ ਨਾਲ ਪੈਸੇ ਕਢਵਾਓ। ਪਰ ਇਸ ਵਿਅਕਤੀ ਦਾ ਉਸ ਤੋਂ ਮਗਰੋਂ ਇਸ ਵਿਅਕਤੀ ਦੇ ਖਾਤੇ ਵਿੱਚੋਂ ਪੱਚੀ ਹਜ਼ਾਰ ਰੁਪਈਆ ਕਢਵਾ ਲਿਆ ਜਾਂਦਾ ਹੈ। ਇਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਬਾਕੀ
ਇਸ ਵਿਅਕਤੀ ਨੇ, ਤੁਸੀਂ ਵੀ ਸੁਣੋ। ਜੀ, ਕੀ ਨਾਮ ਆਪਣਾ ਜੀ?
ਮਦਨ ਸਿੰਘ।
ਪਿੰਡ ਕਿਹੜਾ ਜੀ?
ਖਿਜਰਪੁਰ।
ਜ਼ਿਲ੍ਹਾ?
Hoshiarpur.
ਇਹ ਜਿਹੜੀ ਕੱਲ੍ਹ ਘਟਨਾ ਇੱਕ ਵਾਰਦਾਤ ਹੋਈ ਹੈ, ਏਟੀਐਮ ਬਦਲ ਕੇ ਠੱਗਾਂ ਵੱਲੋਂ ਪੈਸੇ ਕਢਾਏ ਗਏ, ਕੀ ਹੈ ਪੂਰਾ ਮਾਮਲਾ?
ਉਹੀ ਜਦੋਂ ਮੈਂ ਅੰਦਰ ਵੜਿਆ, ਪਹਿਲਾਂ ਇਹ ਕਹਿੰਦਾ ਮੈਂ ਪਰਚੀ ਕੱਢਦਾ ਪਿਆ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਬਾਹਰ ਚੱਲ ਜਾਓ, ਮੈਂ ਆਪੇ ਦੇਖ ਲੈਂਦਾ। ਫਿਰ ਇਹ ਆਪਣੇ ਆਪ ਇਹ ਬਾਹਰ ਨਿਕਲ ਗਏ। ਫਿਰ ਮੈਂ ਜਦੋਂ ਏਟੀਐਮ ਪਾਇਆ ਤਾਂ ਇਹ ਪਿੱਛੋਂ ਪਤਾ ਨਹੀਂ ਕਿਹੜੇ ਵੇਲੇ ਆ ਗਏ ਨੇ ਇਹ, ਤੇ ਫਿਰ ਆ ਕੇ ਹੱਥ ਮਾਰਨ ਲੱਗੇ। ਇੱਕ ਮੈਂ ਟਰਾਈ ਮਾਰੀ, ਨਹੀਂ ਨਿਕਲੇ। ਫਿਰ ਮੈਂ ਕਿਹਾ ਚੱਲ ਇੱਕ ਟਰਾਈ ਮਾਰ ਕੇ ਫਿਰ ਚੱਲ ਜਾਂਦਾ। ਫਿਰ ਇਹਨੇ ਦੁਬਾਰਾ ਹੱਥ ਪਾਉਣਾ ਸ਼ੁਰੂ ਕਰਤਾ ਵੀ ਇੱਦਾਂ ਕਰ, ਇੱਦਾਂ ਕਰ, ਇੱਦਾਂ ਕਰ, ਹਜਾ ਲਿਆ ਮੈਨੂੰ। ਉਹਦੇ ਬਾਅਦ ਏਟੀਐਮ ਚੇਂਜ, ਲਾਈਟ ਚਲੇ ਗਈ ਵਿੱਚ, ਲਾਈਟ ਚਲੇ ਗਈ ਬਾਹਰ, ਉਹਨੇ ਏਟੀਐਮ ਚੇਂਜ ਕਰ ਲਿਆ ਇਹਦੇ ਸਾਰ। ਮੈਨੂੰ ਪਤਾ ਨਹੀਂ ਲੱਗਾ ਕੋਈ ਵੀ।
ਕਿ ਤੁਹਾਨੂੰ ਪਤਾ ਲੱਗਿਆ ਨਹੀਂ ਕਿਸੇ ਟਾਈਮ ਨੇ ਏਟੀਐਮ ਬਦਲਿਆ ਨਾ?
ਨਹੀਂ, ਉਹ ਜੇ ਲਾਈਟ ਗਈ ਹੈ ਨਾ, ਉਸ ਨੇ ਏਟੀਐਮ ਨੂੰ ਹੱਥ ਮਾਰਿਆ।
ਤਾਂ ਇਹ ਬੰਦੇ ਪਹਿਲੇ ਉੱਥੇ ਮੌਜੂਦ ਸੀਗੇ ਤੇ ਤੁਹਾਡੇ?
ਪਹਿਲੇ ਪਹਿਲੇ ਮੌਜੂਦ ਸੀ ਇਹ।
ਇੱਕ ਮਹਿਲਾ ਵੀ ਕਹਿੰਦੇ ਉਹਨੂੰ ਆਵਾਜ਼ਾਂ ਮਾਰੀ ਗਈਆਂ।
ਉਹ ਫਿਰ ਵਾਪਸ ਚਲੇ ਗਈ ਤੇ ਆਏ ਤੇ ਉਹ ਘਰ 'ਚ ਨਹੀਂ ਆਈ, ਉਹ ਪਿੱਛੇ ਚਲੇ ਗਈ ਉਹ।
ਕਿੰਨੇ ਪੈਸੇ ਤੁਹਾਡੇ ਖਾਤੇ ਵਿੱਚ ਕਢਵਾਏ ਗਏ?
ਪੱਚੀ ਹਜ਼ਾਰ ਰੁਪਈਆ।
ਇਹ ਪਤਾ ਲੱਗਿਆ ਕਿ ਇਹ ਕਿਸੇ ਜਗ੍ਹਾ ਤੋਂ ਪੈਸੇ ਕਢਵਾਏ ਗਏ?
ਇਹ ਝੀ ਦੇਖੋ ਤੋਂ ਬੈਂਕ ਵਾਲੇ ਕਹਿੰਦੇ ਝੰਕਾ ਝੀ ਦੇਖੋ ਤੋਂ ਕਢਾਏ।
ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਅਹ, ਦਿੱਤੀ ਗਈ ਹੈ ਕੋਈ ਕਾਰਵਾਈ?
ਉਹ ਰਿਪੋਰਟ ਲਿਖਾਇਆ ਵੀ ਕਿਤੇ ਸਾਡਾ ਏਟੀਐਮ ਇੱਦਾਂ ਚਲੇ ਗਿਆ ਤਾਂ ਕਿਤੇ ਹੋਰ ਨਾ ਕੋਈ ਸਾਨੂੰ ਫਸਾਉਂਦੇ ਫਿਰਨ ਵੀ ਏਟੀਐਮ ਤੁਹਾਡਾ ਹੀ।
ਹੁਣ ਜਿਹੜੇ ਲੋਕ ਪੈਸੇ ਕਢਵਾਉਣ ਜਾਂਦੇ ਨੇ ਏਟੀਐਮ ਦੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਭਾਈ ਬਚ ਕੇ ਰਹੋ, ਇਕੱਲਾ ਹੋ ਤਾਂ ਕਢਾ ਲਿਓ, ਨਹੀਂ ਤਾਂ ਨਾ ਜਾਓ।